ਆ ਇਧਰ ਆ ਇਧਰ ਆ ਲੈ ਲੈ ਤੇ ਮੈਂ 76 ਤੇ ਉਹ ਤੇਰੇ ਬਾਹੋਂਗਾ ਮੂੰਹ ਤੇੜੀ ਗਾੜ ਕਰੇਗਾ ਤੇ ਚੱਲੇ ਤੇਰੇ 76 ਮੈਂ ਥੋੜੇ ਦਿਨਾਂ ਦੇ ਵਿੱਚ ਠੋਕ ਨਹੀਂ ਮੱਲਾ ਲਈ ਮੱਲਾ ਹੀ ਤੇ ਠੋਕਰੇ ਮੈਂ ਮੱਲਾ ਨੇ ਆ ਇਧਰ ਹੁਣੇ ਚੱਲੀ ਮੱਲਾ ਵਾਲਿਆ ਤੈਨੂੰ ਤੂੰ ਆਣਾ ਨਾ ਮੈਂ ਵਰਦੀ ਲਾ ਕੇ ਨਾ ਵਰਦੀ ਲਾ ਕੇ ਆਇਆ ਤੇ ਲਾਉਣੇ ਤੇਰੀ ਲਾਉਣੇ ਮੂੰਹ ਫੜ ਕੇ ਛੁੱਟਦੇ ਨਹੀਂ ਭਾਈ ਠੀਕ ਗੱਲ ਮਾਈਕਰਾਫੋਨ ਛੁੱਟਦੇ ਨਹੀਂ ਫੜ ਕੇ ਫੜ ਕੇ ਲੈ ਕੇ ਥਾਣੇ ਆ ਕੇ ਬੰਦ ਕਰਤਾ ਜੀ ਬੰਦ ਕਰਕੇ ਉਹਨਾਂ ਤੇ ਜਿਹੜੀ ਕਾਰਵਾਈ ਹੋ ਕੀਤੀ ਗਈ ਹੈ ਜੀ ਕੋਈ ਵਿਕਲ ਵੀ ਵਿਕਲ ਅਸੀਂ ਇਹ ਬੌਂਡ ਕੀਤਾ ਜੀ ਬੁੱਟ ਮੋਟਰਸਾਈਕਲ ਜਿਹੜਾ ਪਰਚੇ ਚ ਪੈ ਗਿਆ ਪਰਚੇ ਦੀਆਂ ਧਰਾਵਾਂ ਜਿਹੜੀਆਂ ਲੱਗੀਆਂ ਨੇ ਜੀ 132 281 286 352 ਬੀ ਐਨ ਐਸ ਐਕਟ ਤਹਿਤ ਜਿਹੜਾ ਉਹਨਾਂ ਦੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਕੋਰਟ ਤੇ ਭੇਜਤਾ ਜੀ ਰੁਕਣ ਤੋਂ ਬਾਅਦ ਉਹ ਗਾਲ ਕੱਢ ਕੇ ਬੋਲੇ ਵੀ ਦੱਸੋ ਤੁਹਾਨੂੰ ਕੀ ਚਾਹੀਦਾ ਪਤਾ ਨਹੀਂ ਉਹਨਾਂ ਨੇ ਕੀ ਖਾਦਾ ਕੀ ਨਹੀਂ ਖਾਦਾ ਜੀ ਉਹਨਾਂ ਨੇ ਮੁੜ ਕੇ ਸਾਡੇ ਤੇ ਰੋੜੇ ਚਲਾਏ ਪਬਲਿਕ ਦੇ ਬੰਦੇ ਇਕੱਠੇ ਹੋ ਗਏ ਪਿੰਡ ਦੇ 10 15 ਜਿਨ੍ਹਾਂ ਕਿ ਜਿਨ੍ਹਾਂ ਦੇ ਜਿਨ੍ਹਾਂ ਦੇ ਅਸੀਂ ਸਹਾਇਤਾ ਦੇ ਨਾਲ ਜਿਹੜਾ ਸਾਨੂੰ ਥੋੜਾ ਇਹ ਬਚਾ ਹੋਇਆ ਉਹਨਾਂ ਰੋੜੇ ਬਹੁਤ ਮਾਰੇ ਆ ਉੱਥੇ ਬਾਲਣ ਪਿਆ ਸੀ ਦਰਖਤ ਕੱਟੇ ਹੋਏ ਸੀ ਉਹਨਾਂ ਦੇ ਛੋਟੇ ਬਣਾ ਕੇ ਸਾਡੇ ਦੇਵਾਰ ਕੀਤੇ ਆ ਜੀ ਹਾਂਜੀ ਸਰ ਕੱਲ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕੀ ਮਾਮਲਾ ਕੀ ਹੈ ਇਹ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਫਰੋਇਪੁਰ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਸਾਨੂੰ ਜੋ ਹੁਕਮ ਮਿਲਦੇ ਆ ਚਲਾਨ ਕਰਨ ਦੇ ਤੇ ਉਹ ਮੈਂ ਇਸ ਟਾਈਮ ਐਸੇ ਗੁਰਮੀਤ ਸਿੰਘ ਟ੍ਰੈਕਨ ਚਾਰਜ ਮੱਲਾਲੇ ਮੇ ਬਤੌਰ ਡਿਊਟੀ ਕਰ ਰਿਹਾ ਕੱਲ ਅਸੀਂ ਸੁਧਾਰੇ ਪਿੰਡ ਤੇ ਉਰਲੇ ਪਾਸੇ ਫਾੜ ਦੇ ਕੋਲ ਬਾਬਾ ਕਾਲਾ ਮਾਰਜੀ ਦੇ ਮੰਦਰ ਦੇ ਕੋਲ ਨਾਕਾ ਲਾਇਆ ਸੀ 11 ਵਜੇ ਤੇ ਅਸੀਂ ਪੰਜ ਸੱਤ ਚਲਾਣ ਵੀ ਕੀਤੇ ਆ ਡੇਢ ਵਜੇ ਦੇ ਕਰੀਬ ਉਧਰ ਕੋਈ ਦੋ ਬੰਦੇ ਆਏ ਬੁਰੜ ਤੇ ਮੇਰਾ ਸਾਥੀ ਅਰਜਨਦਰ ਸਿੰਘ ਤੇ ਸਾਥੀ ਰਾਜਕੁਮਾਰ ਜੇ ਪੀਸੀ ਇਹਨਾਂ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਰੁਕ ਗਏ ਰੁਕਣ ਤੋਂ ਬਾਅਦ ਉਹ ਗਾਲ ਕੱਢ ਕੇ ਬੋਲੇ ਵੀ ਦੱਸੋ ਤੁਹਾਨੂੰ ਕੀ ਚਾਹੀਦਾ ਪਤਾ ਨਹੀਂ ਉਹਨਾਂ ਨੇ ਕੀ ਖਾਦਾ ਕੀ ਨਹੀਂ ਖਾਦਾ ਜੀ ਉਹਨਾਂ ਨੇ ਮੁੜ ਕੇ ਸਾਡੇ ਤੇ ਰੋੜੇ ਚਲਾਏ ਪਬਲਿਕ ਦੇ ਬੰਦੇ ਇਕੱਠੇ ਹੋ ਗਏ ਪਿੰਡ ਦੇ 10 15 ਜਿਹਨਾਂ ਕਿ ਜਿਹਨਾਂ ਦੇ ਇਹਨਾਂ ਦੇ ਅਸੀਂ ਸਹਾਇਤਾ ਦੇ ਨਾਲ ਜਿਹੜਾ ਸਾਨੂੰ ਥੋੜਾ ਬਚਾ ਆਇਆ ਉਹਨਾਂ ਰੋੜੇ ਬਹੁਤ ਮਾਰੇ ਆ ਉੱਥੇ ਬਾਲਨ ਪਿਆ ਸੀ ਦਰਖਤ ਕੱਟੇ ਹੋਏ ਸੀ ਉਹਨਾਂ ਦੇ ਛੋਟੇ ਬਣਾ ਕੇ ਸਾਡੇ ਦੇਵਾਰ ਕੀਤੇ ਆ ਜੀ ਉਸ ਤੋਂ ਬਾਅਦ ਜੀ ਮੈਂ ਫੋਨ ਕੀਤਾ ਥਾਣੇ ਐਮ ਐਸ ਸੀ ਗੁਰਮੀਤ ਸਿੰਘ ਨੂੰ ਮੈਂ ਜਲਦੀ ਕਰੋ ਸਾਡੇ ਤੇ ਹਮਲਾ ਕਰਤਾ ਹੈ ਪਬਲਿਕ ਦੇ ਲੋਕਾਂ ਨੇ ਉਹ ਮੁਰਤੀ ਉੱਥੋਂ ਜੀ ਸਰਕਾਰੀ ਗੱਡੀ ਦੇ ਵਿੱਚ ਐਸ ਆਈ ਲਖਵੇਸ਼ ਸਿੰਘ ਸਨੇਤ ਚਾਰ ਪੰਜ ਕਰਮਚਾਰੀ ਜਿਹੜੇ ਉੱਥੇ ਗਏ ਇੱਕ ਨੂੰ ਤਾਂ ਅਸੀਂ ਮੌਕੇ ਤੇ ਫੜ ਲਿਆ ਇੱਕ ਜਿਹੜਾ ਸੀ ਉਹ ਝੋਨੇ 'ਚ ਭੱਜ ਗਿਆ ਉਹਨੂੰ ਉਹਨਾਂ ਦੇ ਗਨ ਮਿਲਣਾਂ ਚ 4 ਕਿਲੋਮੀਟਰ ਦੂਰ ਤੋਂ ਫੜਿਆ ਜੀ ਫੜ ਕੇ ਲੈ ਕੇ ਥਾਣੇ ਆ ਕੇ ਬੰਦ ਕਰਤਾ ਜੀ ਬੰਦ ਕਰਕੇ ਉਹਨਾਂ ਤੇ ਜਿਹੜੀ ਕਾਰਵਾਈ ਹੋ ਕੀਤੀ ਗਈ ਹੈ ਜੀ ਕੋਈ ਵਿਕਲ ਵੀ ਵਿਕਲ ਅਸੀਂ ਬੌਂਡ ਕੀਤਾ ਜੀ ਬੁੱਟ ਮੋਟਰਸਾਈਕਲ ਜਿਹੜਾ ਪਰਚੇ 'ਚ ਪੈ ਗਿਆ ਪਰਚੇ ਦੀਆਂ ਧਰਾਵਾਂ ਜਿਹੜੀਆਂ ਲੱਗੀਆਂ ਨੇ ਜੀ 132 281 286 351 ਬੀ ਐਨ ਐਸ ਐਕਟ ਤਹਿਤ ਜਿਹੜਾ ਉਹਨਾਂ ਦੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਕੋਰਟ ਭੇਜਤਾ ਜੀ ਗਾੜੇ ਗਲੋਚ ਕੀ ਹੋਇਆ ਹੈ ਹਾਂਜੀ ਗਾਲਿ ਗਲੋਚੀਆਂ ਆਏ ਹਾਂਜੀ ਬਹੁਤ ਉਹਨਾਂ ਨੇ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਜੀ ਵੀਡੀਓ ਨਾਲ ਹੈਗੀ ਆ ਜੀ ਵੀਡੀਓ ਵੀ ਦਿੱਤੀ ਆ ਜੀ ਤੇ ਉਹ ਵੀਡੀਓ ਵਿੱਚ ਬਹੁਤ ਕੁਛ ਬੁਖਾਰਿਆ ਡੰਡੇ ਬੁਖਾਰਿਆ ਗਾਲਾਂ ਵੀ ਕੱਢ ਰਿਹਾ ਜੀ ਤੇ ਇਸ ਕਰਕੇ ਜਿਹੜਾ ਅਸੀਂ ਹੁਣ ਪਰਚਾ ਹੋ ਗਿਆ ਪਰਚਾ ਹੁਣ ਤੋਂ ਬਾਅਦ ਅਗਲੀ ਕਾਰਵਾਈ ਅਫਸਰ ਕਰ ਰਹੇ ਨੇ ਜੀ ਬਚਾ ਪਬਲਿਕ ਨੇ ਕਰਵਾਇਆ ਜੀ ਹਾਂਜੀ ਪਬਲਿਕ ਨੇ ਜੀ ਪਬਲਿਕ ਨੇ ਜੀ ਪਬਲਿਕ ਸਾਡੇ ਵਿੱਚ ਆ ਕੇ ਖੜ ਗਈ ਨਹੀਂ ਤੇ ਰੋੜੇ ਜਿਵੇਂ ਮੇਰੇ ਇੱਕ ਵੱਜਾ ਵੀ ਇੱਥੇ ਮੋਢੇ ਤੇ ਮੇਰੇ ਰੋੜੇ ਬਹੁਤ ਮਾਰ ਰਹੇ ਸੀ ਉਹ ਅੱਛਾ